ਦੋਸਤੋ, ਜਿਹੜੀ ਅੱਜ ਅਸੀਂ ਗੱਲ ਕਰਨੀ ਹੈ, ਇਹਨੂੰ ਤੁਸੀਂ ਲਾਈਕ ਕਮੈਂਟ ਬੇਸ਼ੱਕ ਨਾ ਕਰਿਓ, ਪਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਰਿਸ਼ਤੇਦਾਰ, ਮਿੱਤਰਾਂ, ਸੱਜਣਾਂ ਦੇ ਨਾਲ ਧੋਖਾ ਨਾ ਹੋ ਸਕੇ, ਕਿਉਂਕਿ fraud ਬਹੁਤ ਵੱਡੇ ਪੱਧਰ ਤੇ ਹੋਇਆ। ਆਪਣੇ ਏਰੀਏ ਦੇ ਵਿੱਚ ਚਾਰ ਪੰਜ ਇੱਦਾਂ ਦੇ ਬੰਦੇ ਜਿਨ੍ਹਾਂ ਦਾ ਲੱਖ ਰੁਪਏ ਤੋਂ ਉੱਤੇ ਦਾ ਨੁਕਸਾਨ ਹੋਇਆ। ਸੋ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਮੈਨੂੰ ਪਰਸੋਂ ਇੱਕ ਬੰਦੇ ਨੇ ਮੈਸੇਜ ਭੇਜਿਆ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ RTO ਤੋਂ ਤੁਸੀਂ ਆਪਣਾ ਜੇਕਰ ਕੋਈ ਡਿਟੇਲ ਲੈਣਾ ਚਾਹੁੰਦੇ ਹੋ ਕਿ ਤੁਹਾਡਾ ਕੋਈ ਉੱਥੇ ਚਲਾਨ ਕੱਟ ਹੋਇਆ ਆਨਲਾਈਨ, ਤਾਂ ਉਹਦੇ ਵਿੱਚ ਉਹ ਸ਼ੋਅ ਹੋ ਜਾਏਗਾ। ਸੋ ਮੈਂ ਵੀ ਉਹਨੂੰ ਜਿਸ ਤਰ੍ਹਾਂ ਓਪਨ ਕੀਤਾ, ਉਹ ਤੋਂ ਬਾਅਦ ਉਹ ਆਪਣੇ ਆਪ ਇੱਕ ਐਪ ਡਾਊਨਲੋਡ ਹੋਣੀ ਸ਼ੁਰੂ ਹੋ ਗਈ। ਉਹਦੇ ਵਿੱਚ ਉਹਨੇ ਡਿਟੇਲ ਮੰਗੀ, ਡਿਟੇਲ ਮੰਗੀ ਡੇਟ ਆਫ ਬਰਥ, ਉਹ ਤੋਂ ਬਾਅਦ ਮਦਰ ਨੇਮ, ਫਾਦਰ ਨੇਮ। ਜਿੱਦਾਂ ਹੀ ਉਹਨੇ ਮੰਗਿਆ, ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਯਾਰ, ਜੇ ਚਲਾਨ ਕੱਟਿਆ ਗਿਆ ਤਾਂ ਉਹਦੇ ਲਈ ਗੱਡੀ ਨੰਬਰ ਹੋਣਾ ਚਾਹੀਦਾ ਜਾਂ ਤੁਹਾਡੀ ਕੋਈ RC ਹੋਣੀ ਚਾਹੀਦੀ। ਇਸ ਚੀਜ਼ ਦੀ ਤਾਂ ਡਿਮਾਂਡ ਕਰ ਸਕਦੇ, ਲਾਇਸੈਂਸ ਨੰਬਰ ਦੀ ਡਿਮਾਂਡ ਕਰ ਸਕਦੇ, ਬਟ ਇਹ ਇੱਦਾਂ ਦੀ ਇਨਫੋਰਮੇਸ਼ਨ ਕਿਸ ਚੀਜ਼ ਲਈ ਲੈ ਰਹੇ ਆ? ਮੈਂ ਉਹਨੂੰ ਬੰਦ ਕਰ ਦਿੱਤਾ। ਪਰ ਉਹਨੂੰ ਬੰਦ ਕਰਨ ਤੋਂ ਬਾਅਦ ਮੈਨੂੰ ਦੂਸਰੇ ਦਿਨ ਸਵੇਰੇ, ਯਾਨੀ ਕਿ ਕੱਲ੍ਹ ਸਵੇਰੇ 8 ਵਜੇ ਮੈਸੇਜ ਆਣੇ ਸ਼ੁਰੂ ਹੋ ਗਏ, ਜਿਹਦੇ ਉੱਤੇ OTP ਦੇ OTP, ਲਗਾਤਾਰ 8-10 OTP ਆਏ। ਆਹ ਦੇਖੋ, ਉਹਨਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਤੁਸੀਂ ਜ਼ੂਮ ਕਰਕੇ ਦਿਖਾ ਸਕੋ। ਉਹਨਾਂ ਨੇ ਆਧਾਰ ਕਾਰਡ ਨੂੰ ਵੀ ਜਿਹੜਾ ਲਿੰਕ ਸੀਗਾ ਨਾ ਸਾਡਾ ਨੰਬਰ ਆਧਾਰ ਕਾਰਡ ਦੇ ਨਾਲ ਰਜਿਸਟਰਡ ਨੰਬਰ ਸੀ, ਉਹਦੇ ਉੱਤੇ ਆਧਾਰ ਕਾਰਡ ਦੇ ਨਾਲ ਵੀ ਪੰਗਾ ਲਿਆ। ਆਹ ਦੇਖੋ, ਲਾਸਟ ਉਹਨਾਂ ਨੇ ਉਹ ਤੋਂ ਬਾਅਦ UPI pin set ਕਰਨ ਦੀ ਕੋਸ਼ਿਸ਼ ਕੀਤੀ, ਆ ਐਕਸ Paytm। ਇਹ ਚੀਜ਼ਾਂ ਨਾ ਉਹਨਾਂ ਨੇ ਬੜੇ ਪੱਧਰ ਤੇ ਕੰਮ ਕਰਦੇ ਆ, ਕਿਉਂਕਿ ਅਸੀਂ ਚਲੋ ਇਸ ਚੀਜ਼ ਦੇ ਨਾਲ, ਸੋਸ਼ਲ ਮੀਡੀਆ ਨਾਲ ਜੁੜੇ ਆ ਜਾਂ ਅਕਸਰ ਅਸੀਂ ਇਹ ਚੀਜ਼ਾਂ ਦੇ ਉੱਤੇ ਪੜ੍ਹਦੇ ਵੀ ਰਹਿੰਦੇ ਆ, ਤਾਂ ਕਰਕੇ ਮੈਨੂੰ ਜਾਣਕਾਰੀ ਸੀ। ਜਿਹਤੋਂ ਬਾਅਦ ਮੈਂ ਇਹਨੂੰ ਬਲੌਕ ਮਾਰ ਦਿੱਤਾ। HDFC ਦਾ ਵੀ ਇੱਕ ਨੰਬਰ ਸੀਗਾ ਮੇਰੇ ਕੋਲ, ਇੱਕ ਇੰਡੀਅਨ ਬੈਂਕ ਦਾ ਸੀ, ਜਿਹਦੇ ਉੱਤੋਂ ਬਲੌਕ ਦੀ ਮੈਨੂੰ ਪਤਾ ਸੀ ਕਿ ਆਪਸ਼ਨ ਕਿੱਦਾਂ। ਜਿੱਦਾਂ HDFC ਦਾ ਹੈਗਾ, ਸ਼ਾਇਦ 1800 ਤੇ 1600 ਲਗਾ ਸਕਦੇ ਹਾਂ, ਜਾਂ 1800 ਜਾਂ 2600 ਨੰਬਰ ਸਿੱਧਾ ਲਗਾਓ। ਉਹ ਤੋਂ ਬਾਅਦ ਤੁਸੀਂ ਆਪਣੇ ਖਾਤੇ ਨੂੰ ਐਟ ਏ ਟਾਈਮ ਉਸ ਟਾਈਮ ਬਲੌਕ ਕਰ ਸਕਦੇ ਆ, ਕਿਉਂਕਿ ਬੈਂਕ ਤਾਂ 10 ਵਜੇ ਖੁੱਲ੍ਹਣੀ ਹੁੰਦੀ ਹੈ। ਅਸੀਂ ਸਵੇਰੇ 8 ਵਜੇ ਜਦੋਂ ਪੰਗਾ ਸ਼ੁਰੂ ਹੋਇਆ, ਮੇਰੇ ਹੱਥ 'ਚ ਫੋਨ ਸੀ ਤੇ ਕੁਛ ਜਾਣਕਾਰੀ ਉਹਨਾਂ ਨੇ ਲਈ ਤੇ ਮੇਰਾ ਖਾਤੇ ਬਲੌਕ ਕਰ ਦਿੱਤੇ, ਜਿਹਤੋਂ ਬਾਅਦ ਮੇਰਾ ਬਚਾਅ ਹੋ ਗਿਆ। ਪਰ ਕਈ ਬੰਦੇ ਇੱਦਾਂ ਦੇ ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਕਿਉਂਕਿ ਜੇ ਇਹੀ ਪੰਗਾ ਮੇਰੇ ਨਾਲ ਉਹ ਰਾਤ 11-12 ਵਜੇ ਕਰਦੇ, ਅਸੀਂ ਫੋਨ ਦੇ ਮੈਸੇਜ ਨਾ ਦੇਖਦੇ, ਤੇ ਹੋ ਸਕਦਾ ਵੱਡੇ ਪੱਧਰ ਤੇ fraud ਹੋ ਜਾਂਦਾ। ਸੋ ਇੱਕ ਤਾਂ ਜਿਹੜੀ ਵੀ ਕੋਈ ਇੱਦਾਂ ਦਾ ਤੁਹਾਨੂੰ ਕੋਈ ਮੈਸੇਜ ਆਉਂਦਾ, ਉਹਨੂੰ ਤੁਸੀਂ ਓਪਨ ਲਿੰਕ ਨੂੰ ਨਾ ਕਰੋ। ਦੂਸਰੀ ਮੇਰੀ ਹੈ, ਜਿਸ ਤਰ੍ਹਾਂ ਫੇਸਬੁੱਕ ਤੇ ਵੀ ਹੁੰਦਾ ਕੀ ਹੈ ਕਿ ਸਾੜੀਆਂ ਲੈ ਲਓ ਜੀ, 100 ਰੁਪਏ ਦੀਆਂ ਪੰਜ ਹੈਗੀਆਂ, ਜਾਂ ਆਈਫੋਨ 1000 ਰੁਪਏ ਦਾ, 2000 ਰੁਪਏ ਦਾ, ਇੱਦਾਂ ਦੀਆਂ ਆਪਸ਼ਨਾਂ ਦੇ ਦਿੰਦੇ ਆ। ਜਦੋਂ ਤੁਸੀਂ ਉਹ ਲਿੰਕ ਓਪਨ ਕਰਦੇ ਹੋ, ਤੁਹਾਡੇ ਬਰਾਊਜ਼ਰ 'ਚ ਖੁੱਲ੍ਹਦਾ, ਉਹ ਤੋਂ ਬਾਅਦ ਉਹ ਤੁਹਾਡੀ ਫੋਨ ਤੋਂ ਕਾਫੀ ਜਾਣਕਾਰੀ ਆਪਣੇ ਵੱਲ ਹਾਸਲ ਕਰ ਲੈਂਦੇ ਆ। ਇਸ ਕਰਕੇ ਇੱਕ ਤਾਂ OTP ਕਿਸੇ ਨਾਲ ਸ਼ੇਅਰ ਨਾ ਕਰੋ, ਡੇਟ ਆਫ ਬਰਥ ਜਾਂ ਆਧਾਰ ਕਾਰਡ ਦੇ ਲਾਸਟ ਨੰਬਰ ਪੁੱਛਦੇ ਆ, ਜਾਂ ਤੁਹਾਡੇ ਕੋਲੋਂ ਇੱਦਾਂ ਦੀ ਜਾਣਕਾਰੀ ਜਿਹਦੇ ਨਾਲ ਉਹ ਤੁਹਾਡੇ ਨੈੱਟ ਬੈਂਕਿੰਗ